ਫਿਰ ਜਦ ਤੁਹਾਨੂੰ ਪਤਾ ਕੋਈ ਨੈਗੇਟਿਵ ਚੀਜ਼ ਆਵੇ ਤਾਂ ਫਿਰ ਪਿਛਲੇ ਵੀ ਜੋ ਕਹਿੰਦੇ ਆ ਅਸੀਂ ਕਿ ਸਬੂਤ ਫੋਲੇ ਜਾਂਦੇ ਨੇ, ਪਿਛਲੀਆਂ ਚੀਜ਼ਾਂ ਉਗੜ ਕੇ ਆਉਂਦੀਆਂ। ਇੱਕ ਵੀਡੀਓ ਹੋਰ ਸਾਹਮਣੇ ਆਈ ਹੈ ਜਿਸ 'ਚ ਸਾਈਂ ਸੁਰਿੰਦਰ ਸ਼ਾਹ ਮਾਫੀ ਮੰਗਦੇ ਹੋਏ ਦਿਖਾਈ ਦੇ ਰਹੇ ਨੇ ਤੇ ਉੱਥੇ ਕਈ ਲੋਕਾਂ ਨੇ ਉਹਨਾਂ ਨੂੰ ਘੇਰਿਆ ਹੋਇਆ। ਉਸ ਵੀਡੀਓ ਦੇ ਵਿੱਚ ਲੜਕੀ ਦੇ ਨਾਲ ਛੇੜਛਾੜ ਦੇ ਆਰੋਪ ਲੱਗੇ ਨੇ, ਉਸ ਤੇ ਵੀ ਮਾਫੀ ਮੰਗ ਰਹੇ ਨੇ ਤੇ ਖੁਦ ਵੀਡੀਓ ਵੀ ਮੈਂ ਤੁਹਾਨੂੰ ਦਿਖਾ ਸਕਦਾ ਇੱਥੇ ਹੀ, ਤੁਸੀਂ ਸ਼ਾਇਦ ਦੇਖੀ ਵੀ ਹੋਣੀ ਵੀਡੀਓ ਉਹ।
ਮੈਂ ਤੁਹਾਨੂੰ ਦੱਸਦਾ ਜੀ, ਇਹ ਬਹੁਤ ਪੁਰਾਣੀ ਗੱਲ ਆ।
ਹੂੰ ਹੂੰ
ਇੱਕ ਕੁੜੀ ਦਰਬਾਰ 'ਚ ਆਉਂਦੀ ਸੀਗੀ, ਬਾਬਾ ਜੀ ਨੂੰ ਕਹਿੰਦੇ ਸੀ ਤੁਸੀਂ ਮੇਰੇ ਭਰਾ ਹੋ, ਮੇਰੇ ਭਰਾ ਹੋ।
ਹੂੰ ਹੂੰ
ਉਹੀ ਓਪੋਜੀਸ਼ਨ ਵਾਲੀ ਗੱਲ ਹੋ ਗਈ।
ਅੱਛਾ।
ਜਦੋਂ ਬਾਬਾ ਜੀ ਦਾ ਸ਼ੁਰੂ ਸ਼ੁਰੂ ਦੇ ਵਿੱਚ ਮਤਲਬ ਬਹੁਤ ਵੱਡਾ ਨਾਮ ਹੋ ਗਿਆ, ਬਾਬਾ ਜੀ ਦੀ ਕਿਰਪਾ ਹੀ ਇੰਨੀ ਹੈ ਬਾਈ ਜੀ, ਤੁਸੀਂ ਮੈਂ ਦੱਸੂਗਾ ਤੁਹਾਨੂੰ ਹੁਣ ਵੀ ਕਿ ਮਤਲਬ ਜਿਹੜੇ ਬੱਚੇ ਲੋਕਾਂ ਦੇ ਵੀਹ ਵੀਹ ਸਾਲ ਜਵਾਕ ਨਹੀਂ ਹੁੰਦਾ, ਡਾਕਟਰ ਕਹਿੰਦੇ ਆ ਕਿ ਤੁਹਾਡੀ ਔਲਾਦ ਹੀ ਨਹੀਂ ਹੋਣੀ, ਉਹਨਾਂ ਦੇ ਬਾਬਾ ਜੀ ਦੇ ਇੱਥੇ ਆ ਕੇ ਜਦੋਂ ਬਾਬਾ ਜੀ ਅਰਦਾਸ ਲਾਉਂਦੇ ਆ ਗਿਆਰ੍ਹਵੀਂ ਵਾਲੀ ਸਰਕਾਰ ਨੂੰ, ਉਹਨਾਂ ਦੇ ਘਰ ਬੱਚਾ ਹੋ ਜਾਂਦਾ ਅਗਲੇ ਸਾਲ।
ਹੂੰ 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 ਤੇ ਉਸ ਲੜਕੀ ਦਾ ਕੀ ਚੱਕਰ ਹੋਇਆ?
ਤਾਂ ਦੱਸਦਾ ਤੁਹਾਨੂੰ ਕਿ ਆਪਣੇ ਬਾਬਾ ਜੀ ਦਾ ਜਦੋਂ ਇੰਨੀ ਕਿਰਪਾ ਹੋਣ ਦੇ ਨਾਲ ਇੰਨੀ ਸੰਗਤ ਜੁੜ ਗਈ, ਤਾਂ ਕੁਛ ਹੋਰ ਬਾਬੇ ਵੀ ਹੈਗੇ ਆ, ਉਹਨਾਂ ਨੂੰ ਲੱਗਿਆ ਕਿ ਯਾਰ ਵੀ ਸਾਡਾ ਤਾਂ ਕੰਮ ਹੀ ਬੰਦ ਹੋ ਗਿਆ, ਵੀ ਇਹ ਤਾਂ ਬਿਨਾਂ ਪੈਸੇ ਲਏ ਕੰਮ ਕਰੀ ਜਾਂਦਾ, ਕੋਲੋਂ ਪੈਸੇ ਵੰਡੀ ਜਾਂਦਾ, ਕੋਲੋਂ ਲੋਕਾਂ ਨੂੰ ਔਲਾਦ ਦੇਈ ਜਾਂਦਾ, ਲੋਕਾਂ ਦੀਆਂ ਬਿਮਾਰੀਆਂ ਚੱਕੀ ਜਾਂਦਾ, ਲੋਕਾਂ ਦੇ ਕੈਂਸਰ ਚੱਕੀ ਜਾਂਦਾ, ਵੀ ਇਹ ਤਾਂ ਸਾਡੇ ਤਾਂ ਕੰਮ ਹੀ ਬੰਦ ਹੋ ਜਾਊਗਾ।
ਹੂੰ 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 ਹੂੰ
ਤਾਂ ਉਹਨਾਂ ਨੇ ਇੱਕ ਜਿਹੜੀ ਤੁਸੀਂ ਕੁੜੀ ਦੀ ਗੱਲ ਕਰਦੇ ਹੋ, ਉਹਨੂੰ ਡੇਰੇ 'ਚ ਭੇਜਣਾ ਸਟਾਰਟ ਕੀਤਾ ਵੀ ਤੂੰ ਜਾ, ਤੂੰ ਭੈਣ ਬਣ।
ਹੂੰ ਹੂੰ
ਉਹ ਭੈਣ ਦੇ ਤੌਰ ਤੇ ਬਾਬਾ ਜੀ ਤੋਂ ਰੱਖੜੀ ਵੀ ਬਣਵਾ, ਰੱਖੜੀ ਵੀ ਬੰਨ੍ਹਦੀ ਰਹੀ ਬਾਬਾ ਜੀ ਦੇ, ਹਨਾ। ਤੇ ਫਿਰ ਉਹ ਕਹਿੰਦੀ ਬਾਬਾ ਜੀ ਤੁਸੀਂ ਮੈਨੂੰ ਮਿਲਣ ਆਓ, ਤੁਸੀਂ ਮੇਰੇ ਘਰੇ ਆਉਣਾ, ਮੈਂ ਤੁਹਾਡੀ ਭੈਣ ਆ, ਜਿੱਦ ਕਰ ਲਈ।
ਹੂੰ
ਇਹ ਪੁਰਾਣੀ ਗੱਲ ਆ ਕਾਫੀ, ਪਰ ਮੈਂ ਤੁਹਾਨੂੰ ਇਹਦੀ ਪੂਰੀ ਅੱਜ ਡਿਟੇਲ ਦੇ ਕੇ ਜਾਊਂਗਾ। ਆਪਣੀ ਆਪਾਂ ਇੰਟਰਵਿਊ ਕਰ ਰਹੇ ਹਾਂ ਤਾਂ ਲੋਕਾਂ ਨੂੰ ਸੱਚ ਪਤਾ ਲੱਗੇ ਇਸ ਚੀਜ਼ ਦਾ।
ਹੂੰ
ਤਾਂ ਜਦ ਬਾਬਾ ਜੀ ਉਹਦੇ ਘਰੇ ਗਏ ਨਾ ਇੱਕ ਦੋ ਵਾਰੀ, ਜਿੱਦਾਂ ਮੰਨ ਕੇ ਚੱਲੋ ਵੀ ਆਪਾਂ ਬਾਬਾ ਜੀ ਅਕਸਰ ਆਪਦੀ ਸੰਗਤ ਦੇ ਘਰੇ ਜਾਂਦੇ ਰਹਿੰਦੇ ਆ, ਕਿਸੇ ਨੇ ਨਵਾਂ ਘਰ ਪਾਇਆ, ਉਹਦਾ ਮਤਲਬ ਉਹਨਾਂ ਦੇ ਘਰੇ ਚਰਨ ਪਾਉਣ ਚੱਲ ਗਏ।
ਹੂੰ
ਲੋਕ ਪਿਆਰ ਨਾਲ ਸੱਦਦੇ ਆ ਕਿ ਸਾਡੇ ਘਰੇ ਰੱਬ ਦੇ ਚਰਨ ਪਏ ਹਨ, ਕਿਉਂਕਿ ਜਿਹੜੀ ਸੰਗਤ ਮੰਨਦੀ ਉਹ ਰੱਬ ਹੀ ਮੰਨਦੀ ਆ। ਤੇ ਬਾਬਾ ਜੀ ਚਲੇ ਗਏ, ਦੋ ਤਿੰਨ ਵਾਰੀ ਗਏ, ਤਾਂ ਉਹ ਜਦ ਜਾ ਕੇ ਬਾਬਾ ਜੀ ਦੀ ਗੱਡੀ ਖੜਦੀ ਸੀ, ਬਾਬਾ ਜੀ ਘਰੇ ਜਾਂਦੇ ਸੀ, ਤਾਂ ਜਿਹੜੇ ਓਪੋਜੀਸ਼ਨ ਵਾਲੇ ਬੰਦੇ ਸੀ ਨਾ, ਉਹ ਵੀਡੀਓ ਬਣਾ ਲੈਂਦੇ ਸੀ, ਉਹ ਉਸ ਫੋਟੋਆਂ ਖਿੱਚ ਲੈਂਦੇ ਸੀ ਕਿ ਦੇਖੋ ਜੀ ਬਾਬਾ ਜੀ ਆ ਕੁੜੀ ਦੇ ਘਰੇ ਆਏ ਵੇ ਆ, ਹੁਣ ਜੋ ਮਰਜ਼ੀ ਬੋਲੀ ਜਾਵਾਂ, ਬਾਹਰ ਗੱਡੀ ਖੜੀ, ਹੁਣ ਤੁਹਾਡੀ ਗੱਡੀ ਬਾਹਰ ਖੜੀ ਹੋਵੇ ਕਿਸੇ ਕੁੜੀ ਦੇ ਘਰ ਦੇ ਬਾਹਰ, ਮੈਂ ਕਹਾਂ ਜੀ ਆਹ ਦੇਖੋ ਜੀ ਬਾਈ ਜੀ ਅੰਦਰ ਗਏ ਵੇ ਆ, ਪਤਾ ਨਹੀਂ ਕੀ ਚੱਲ ਰਿਹਾ, ਕੀ ਸਿਸਟਮ ਹੋ ਰਿਹਾ।
ਹੂੰ ਹੂੰ ਹੂੰ
ਤਾਂ ਉਹਨਾਂ ਨੇ ਉਹ ਚੀਜ਼ ਨੂੰ ਉਲਝਾ ਉਲਝਾ ਕੇ ਬਾਅਦ ਚ ਉਸ ਕੁੜੀ ਤੋਂ ਹੀ ਇਲਜ਼ਾਮ ਲਵਾਤੇ ਕਿ ਇਹਨਾਂ ਨੇ ਮੇਰੇ ਨਾਲ ਛੇੜਖਾਨੀ ਕੀਤੀ ਇੱਦਾਂ।
ਹੂੰ
ਮਤਲਬ ਇਹ ਜਮਾਂ ਝੂਠ ਸੀਗਾ, ਇਹਦਾ ਕੋਈ ਰਿਜ਼ਲਟ ਨਹੀਂ ਨਿਕਲਿਆ। ਉਹ ਠੀਕ ਆ ਵੀਡੀਓ ਵੀਡੀਓ
ਹੂੰ ਪਰ ਪਰ ਸਵਾਲ ਇਹ ਵੀ ਆ ਜਾਂਦਾ ਹੈ, ਬੰਦਾ ਮਾਫੀ ਉਦੋਂ ਮੰਗਦਾ ਜਦੋਂ ਗਲਤੀ ਫੀਲ ਹੋਵੇ ਵੀ ਮੇਰੇ ਤੋਂ ਕੁਝ ਗਲਤ ਹੋਇਆ। ਹੁਣ ਜੇ ਮੇਰੇ ਤੇ ਕੋਈ ਐਲੀਗੇਸ਼ਨ ਲਾਏ ਤਾਂ ਅਸੀਂ ਕਹਾਂਗੇ ਕਿ ਅਸੀਂ ਇਦਾਂ ਨਹੀਂ ਕੀਤਾ, ਗਲਤ ਹੈ, ਫਿਰ ਉੱਥੇ ਮਾਫੀ ਕਿਉਂ ਮੰਗੀ?
ਸੁਣੋ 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 ਦੇਖੋ ਜੀ, ਜਦ ਬਾਬਾ ਜੀ ਦੇ ਡੈਡੀ ਨੂੰ ਪਰਿਵਾਰ ਨੂੰ ਬਿਠਾ ਲਿਆ, ਉਹਨਾਂ ਨੂੰ ਕਹਿੰਦੇ ਤੁਸੀਂ ਮਾਫੀ ਮੰਗੋ ਇਸ ਚੀਜ਼ ਬਾਰੇ।
ਹੂੰ
ਬਾਬਾ ਜੀ ਕਹਿੰਦੇ ਜਦ ਮੇਰੀ ਕੋਈ ਗਲਤੀ ਨਹੀਂ, ਮੈਨੂੰ ਫਸਾਇਆ ਗਿਆ, ਪਰ ਮੇਰੇ ਮਾਂ ਪਿਓ ਕਿਉਂ ਮਾਫੀ ਮੰਗਣ?
ਹੂੰ ਹੂੰ
ਤਾਂ ਚਲੋ ਸਾਰੇ ਜਿਹੜੇ ਵੱਡੇ ਸੀਗੇ, ਉਹਨਾਂ ਦੇ ਚਾਚਾ ਜੀ, ਉਹਨਾਂ ਦੇ ਡੈਡੀ ਜਾਂ ਹੋਰ ਪਿੰਡ ਦੇ ਮੋਹਤਬਰ ਬੰਦੇ, ਉਹ ਕਹਿੰਦੇ ਤੁਸੀਂ ਆਪਾਂ ਮੈਟਰ ਖਤਮ ਕਰੀਏ ਜੀ, ਸੌਰੀ ਫੀਲ ਕਰ ਲਓ।
ਹੂੰ ਹੂੰ
ਤਾਂ ਉਹਨਾਂ ਨੇ ਚਲੋ ਉਹਨਾਂ ਦੇ ਕਹਿਣ ਤੇ ਸੌਰੀ ਫੀਲ ਕਰ ਲਈ।
ਹੂੰ
ਉਸ ਚੀਜ਼ ਦਾ ਉਹਨਾਂ ਨੇ ਵੀਡੀਓ ਸ਼ੂਟ ਕਰੀ ਜਾਂਦਾ ਸੀ ਇੱਕ ਬੰਦਾ, ਉਹਨਾਂ ਨੇ ਉਹੀ ਚੱਕ ਕੇ ਵੀਡੀਓ ਵਾਇਰਲ ਕਰਤੀ। ਉਹਨਾਂ ਨੇ ਮਾਫੀ ਮੰਗੀ, ਮਾਫੀ ਮੰਗੀ, ਮਾਫੀ ਮੰਗੀ।
ਹੂੰ
ਇਹਦਾ ਮਤਲਬ ਅਸੀਂ ਤਾਂ ਨਾਲ ਮਤਲਬ ਹਰ ਰੋਜ਼ ਜਾਂਦੇ ਸੀ, ਨਾਲ ਰਹਿੰਦੇ ਸੀ। ਜਦੋਂ ਇਹ ਰੌਲਾ ਪਿਆ ਸੀ, ਅਕਸਰ ਸੰਗਤ ਨੂੰ ਬਾਬਾ ਜੀ ਹਰ ਗੱਲ ਦੱਸਦੇ ਸੀ ਆ ਕੇ।
ਹੂੰ ਹੂੰ
ਜੇ ਮੰਨ ਕੇ ਚੱਲੋ ਉਹ ਕੋਈ ਗਲਤ ਗੱਲ ਹੁੰਦੀ ਤਾਂ ਇੰਨੀ ਸੰਗਤ ਹੁਣ ਤੱਕ ਜੁੜੀ ਰਹਿੰਦੀ?
ਹੂੰ ਅੱਛਾ, ਤੁਸੀਂ ਤਾਂ ਦੋ ਹਜ਼ਾਰ ਪੰਦਰਾਂ ਤੋਂ ਜੁੜੇ ਹੋਏ ਹੋ ਤੇ ਇੱਥੇ ਲਗਭਗ ਦੋ ਹਜ਼ਾਰ ਨੌਂ ਚ ਤੁਸੀਂ ਪਹੁੰਚ ਗਏ ਸੀ ਇਸ ਸ਼ਹਿਰ 'ਚ।
ਹਾਂਜੀ ਹਾਂ
ਸੁਪਨਿਆਂ ਦਾ ਸ਼ਹਿਰ ਵੀ ਕਹਿੰਦੇ ਆ ਤੇ ਸਿਟੀ ਬਿਊਟੀਫੁਲ ਵੀ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਕਦ ਕੁ ਗੱਲ ਹੋਈ ਸੀ ਇਹ? ਤੁਹਾਡੇ ਸਾਹਮਣੇ ਗੱਲ ਹੋਈ ਇਹ ਸਾਰਾ ਕੁਝ ਜੋ ਕੁੜੀ ਦਾ ਮੈਟਰ ਹੋਇਆ ਸੀ?
ਸਾਰਾ ਸਾਰਾ ਪਤਾ ਨਹੀਂ ਕਿੰਨੀ ਸੰਗਤ ਦੇ ਸਾਹਮਣੇ ਹੋਇਆ ਬਾਬਾ ਜੀ।
ਹੂੰ।